ਇਹ ਨਸ਼ਾ ਹੈ। ਤੇ ਜਿਹਦੇ ਗਲੇ ਵਿੱਚ ਦੀ ਚਿੱਟਾ ਤੇ ਸਮੈਕ ਤੇ ਟੀਕਾ ਖੂਨ 'ਚ ਲੰਘ ਗਿਆ, ਉਹ ਛੱਡ ਨਹੀਂ ਸਕਦਾ। ਉਹਦਾ ਕੋਈ ਆਲਟਰਨੇਟਿਵ ਸੋਚਿਆ ਜਾ ਸਕਦਾ ਹੈ। ਜਾਣੀ ਕਿ ਮੈਂ ਚਿੱਟੇ ਵਾਲਿਆਂ ਨੂੰ, ਟੀਕੇ ਵਾਲਿਆਂ ਨੂੰ ਮਿਲਿਆ, ਉਹਨਾਂ ਦੇ ਮਾਪਿਆਂ ਨੂੰ, ਉਹ ਕਹਿੰਦੇ 3 ਕੁ ਸਾਲਾਂ ਦਾ ਭਾਈ ਲਾਉਂਦਾ ਸੀ, ਮਰ ਗਿਆ। 3 ਕੁ ਸਾਲਾਂ ਦਾ। ਬਾਈ ਯਾਰ, ਜਿਹੜੇ ਵਿਹਲੇ ਗੱਲਾਂ ਵਾਲੇ, 2 ਮਿੰਟ ਚੁੱਪ ਕਰ ਦਿਓ ਯਾਰ। ਮੈਂ ਮਰ ਗਿਆ, ਟੀਕਾ ਲਾਉਂਦਾ ਸੀ, ਮੇਰਾ ਮੁੰਡਾ 2.5 ਸਾਲ ਦਾ ਲਾਉਂਦਾ ਸੀ, ਮਰ ਗਿਆ। ਮੈਂ ਇਹਦੇ ਤੇ ਬੜਾ ਪਿਛਲੇ 6 ਮਹੀਨਿਆਂ ਤੋਂ ਕੰਮ ਕਰ ਰਿਹਾ। ਫਿਰ ਮੈਂ ਭੁੱਕੀ ਤੇ Afeem ਵਾਲਿਆਂ ਦੇ ਕੋਲੇ ਗਿਆ, ਉਹ ਕਹਿੰਦੇ ਸਾਡਾ ਬਾਪੂ ਤਾਂ 40 ਸਾਲਾਂ ਦਾ ਭੁੱਕੀ ਖਾਂਦਾ ਹੈ। ਕੋਈ ਕਹਿੰਦਾ ਸਾਡਾ ਚਾਚਾ 35 ਸਾਲਾਂ ਦਾ Afeem ਖਾਂਦਾ ਹੈ, ਪਰ ਵਧੀਆ ਪਏ। ਇਹ ਜਾਨਲੇਵਾ ਨਸ਼ੇ ਤੋਂ ਕਨਵਰਟ ਕਰਨੇ ਪੈਣੇ ਆ ਬੰਦੇ। ਜਿਵੇਂ ਡੀਜ਼ਲ ਇੰਜਨ ਤੋਂ ਮਿੱਟੀ ਦੇ ਤੇਲ ਤੇ ਆਪਾਂ ਇੰਜਨ ਕਰ ਲਈਏ, ਜੇ ਡੀਜ਼ਲ ਇੰਜਨ ਤੋਂ ਸਿੱਧਾ ਪਾਣੀ ਤੇ ਕਰ ਲਓਗੇ ਤੇ ਉਹ ਇੰਜਨ ਬਹਿ ਜਾਊਗਾ। ਜੇ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰ ਲਓਗੇ ਤਾਂ ਇੰਜਨ ਚੱਲਦਾ ਰਹੂਗਾ। ਐਵੇਂ ਜੇ ਚਿੱਟੇ ਤੋਂ, ਟੀਕੇ ਤੋਂ, ਗੋਲੀਆਂ ਤੋਂ, ਸਮੈਕ ਤੋਂ ਕਨਵਰਟ ਕਰ ਲੋਗੇ ਬੰਦਿਆਂ ਨੂੰ ਇਸ ਕੰਮ ਤੇ, ਤਾਂ ਬੰਦੇ ਜਿਉਂਦੇ ਵੀ ਰਹਿ ਜਾਣਗੇ ਤੇ ਕੰਮ ਵੀ ਕਰਨਗੇ ਤੇ ਬਚ ਵੀ ਜਾਣਗੇ। ਹੌਲੀ ਹੌਲੀ ਇਹ ਵੀ ਛਡਾਓ। ਸ਼ਰਾਬ ਵੀ ਨਸ਼ਾ ਮਾੜਾ ਹੈ। ਸ਼ਰਾਬ ਕਿਵੇਂ ਚੰਗੀ ਕਰਤੀ ਬੇਬੇ ਜੀ ਪਤਾ? ਫੈਕਟਰੀਆਂ ਵਾਲੇ ਬਣਾਉਂਦੇ ਸੀ ਸ਼ਰਾਬ, ਤੇ ਫੈਕਟਰੀਆਂ ਵਾਲਿਆਂ ਨੇ ਦੇਤੇ ਲੀਡਰਾਂ ਨੂੰ ਪੈਸੇ ਤੇ ਟੈਲੀਵਿਜ਼ਨ ਵਾਲਿਆਂ ਨੂੰ, ਤੇ ਇਹਨਾਂ ਨੇ ਉਹਨਾਂ ਦੇ ਠੇਕੇ ਖੁਲ੍ਹਾਤੇ ਵੀ ਇਹ ਤਾਂ ਯਾਰ ਬਹੁਤ ਚੰਗੀ ਚੀਜ਼ ਹੈ ਸ਼ਰਾਬ। ਜਿਹੜੀ Afeem ਤੇ ਭੁੱਕੀ ਸੀ, ਇਹ ਹੁੰਦੀ ਸੀ ਖੇਤਾਂ 'ਚ। ਜਿਹੜੇ ਜ਼ਿਮੀਂਦਾਰ ਖੇਤ ਕਿਸਾਨ ਹੈ, ਉਹ ਪੈਸੇ ਨਹੀਂ ਦੇ ਸਕਦੇ ਸੀ ਸਰਕਾਰਾਂ ਨੂੰ। ਉਹਨਾਂ ਨੇ ਕਾਨੂੰਨ ਬਣਾਤਾ ਵੀ ਇਹ ਚੀਜ਼ ਮਾੜੀ ਹੈ ਤੇ ਸ਼ਰਾਬ ਚੰਗੀ ਹੈ। ਸ਼ਰਾਬ ਪੀ ਕੇ ਘਰੇ ਵੀ ਕੁੱਟਮਾਰ ਕਰਦਾ ਹੈ, ਸ਼ਰਾਬ ਪੀ ਕੇ ਸੜਕ ਤੇ ਲਿਟਦਾ ਹੈ, ਸ਼ਰਾਬ ਪੀ ਕੇ ਐਕਸੀਡੈਂਟ ਕਰਦਾ ਹੈ। ਕਦੇ ਭੁੱਕੀ Afeem ਵਾਲਾ ਬੰਦਾ ਮੈਂ ਵੇਖਿਆ ਨਹੀਂ ਘਰੇ ਲੜਦਾ ਤੇ ਐਕਸੀਡੈਂਟ ਕਰਦਾ। ਕਿਉਂ ਬਈ, ਬੋਲੋ ਪੁਸ਼ਪਾਰ ਵਾਲਿਓ। ਪਰ ਉਹ ਨਸ਼ਾ ਮਾੜਾ ਕਰਤਾ। ਕਿਹਨੇ ਕਰਤਾ? ਅਸੀਂ, ਜਿਨ੍ਹਾਂ ਨੇ ਕਾਨੂੰਨ ਬਣਾਇਆ। ਕਿਉਂ? ਕਿਉਂਕਿ ਫੈਕਟਰੀ ਵਾਲਾ ਸਾਨੂੰ ਪੈਸੇ ਦਿੰਦਾ ਸੀ। ਉਹ ਕਹਿੰਦਾ ਆਹ ਲਓ, ਸਾਰੀਆਂ ਫੈਕਟਰੀਆਂ ਵਾਲਿਆਂ ਨੇ ਇਕੱਠੇ ਕਰਕੇ 50 ਕਰੋੜ ਦੇਤਾ ਤੇ ਅਸੀਂ ਕਾਨੂੰਨ ਬਣਾਤਾ ਵੀ ਸ਼ਰਾਬ ਤਾਂ ਠੀਕ ਹੈ, ਉਹ ਪਾਣੀ 'ਚ ਰੰਗ ਘੋਲ ਕੇ ਬਣਾਈ ਜਾਂਦਾ ਹੈ। ਤੇ ਜਿਹੜੀ ਖੇਤੀ ਹੁੰਦੀ ਸੀ ਚੰਗੀ, ਕਈ ਦਵਾਈਆਂ 'ਚ Afeem ਪੈਂਦੀ ਹੈ, ਕਈ ਦਵਾਈਆਂ ਦੇ ਵਿੱਚ। ਕਹਿੰਦੇ ਆ ਕਿ ਦੌਰਾ ਪੈ ਜੇ, ਆ ਦੂਜਾ ਜਿਹੜਾ ਪੈਰਾਲਾਈਜ਼ ਅਧਰੰਗ ਦਾ, ਉਹਨੂੰ ਮੌਕੇ ਤੇ ਕਹਿੰਦੇ Afeem ਦੇ ਦਿਓ ਤੇ ਉਹ ਬਚ ਜਾਂਦਾ ਹੈ, ਕਿਉਂਕਿ ਉਹ ਖੂਨ ਪਤਲਾ ਕਰਦੀ ਹੈ। ਪਹਿਲਾਂ ਐਸਐਮਓ ਡਾਕਟਰ ਦਿੰਦੇ ਹੁੰਦੇ ਸੀ, ਲਾਇਸੈਂਸ ਬਣੇ ਹੋਏ ਹੈ। ਸੋ ਕਹਿਣ ਦਾ ਮਤਲਬ ਸਾਰਾ ਚੱਕਰ ਉਲਟਾ ਚਲਾਤਾ।
ਜਦੋਂ ਚੱਕਰ ਉਲਟਾ ਚਲਾਤਾ ਤੇ ਕੰਮ ਖਰਾਬ ਹੋ ਗਿਆ। ਹੁਣ ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਲੰਬੀ ਨਾਲ ਪੈਂਦਾ, ਉਹ ਗਾਂਹ ਬਾਰਡਰ ਦੇ ਨਾਲ ਰਾਜਸਥਾਨ ਦੇ ਲੱਗ ਜਾਂਦਾ ਹੈ, ਗੰਗਾ ਨਗਰ ਦੇ। ਉੱਥੇ ਟੀਕਾ ਤੇ ਚਿੱਟਾ ਘੱਟ ਹੈ। ਮੈਂ ਬਾਬਿਆਂ ਨੂੰ ਜਾ ਕੇ ਪੁੱਛਿਆ, 3 ਕੁ ਮਹੀਨੇ ਹੋ ਗਏ, ਵੀ ਕਿਉਂ ਘੱਟ ਹੈ? ਉਹ ਕਹਿੰਦੇ, ਯਾਰ, ਆਪਣੇ ਬਾਰਡਰ ਦੇ ਨਾਲ ਭੁੱਕੀ ਦੇ ਠੇਕੇ ਖੁੱਲ੍ਹੇ ਸੀ, ਇੱਥੋਂ ਲੋਕ ਭੁੱਕੀ ਲਈ ਆਉਂਦੇ ਆ, ਰਾਜਸਥਾਨ 'ਚ ਠੇਕੇ ਖੁੱਲ੍ਹੇ ਸੀ ਤੇ ਉਹ ਚਿੱਟੇ ਤੇ ਲੱਗੇ ਹੀ ਨਹੀਂ। ਜੇ ਮੈਂ ਕਹਾਂ ਵੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ ਰਾਜੇ ਵੜਿੰਗ ਦੀ ਸਰਕਾਰ ਬਣਾ ਦਿਓ, ਮੈਂ ਮਹੀਨੇ 'ਚ ਨਸ਼ਾ ਖਤਮ ਕਰ ਦੂੰਗਾ, ਮੈਂ ਝੂਠ ਬੋਲਦਾ ਬਾਈ, ਮੇਰੇ ਤੇ ਯਕੀਨ ਨਾ ਕਰੋ। ਸਾਰੀ ਮੈਂ ਤਾਂ ਗੱਪ ਮਾਰਨਾ ਨਹੀਂ, ਭਾਵੇਂ ਆਵੇ ਸਰਕਾਰ ਤੇ ਭਾਵੇਂ ਨਾ ਆਵੇ, ਗੱਲ ਕਰਾਂਗੇ ਖਰੀ। ਜਿਹੜਾ ਆਉਂਦਾ, ਅਸੀਂ ਨੌਕਰੀਆਂ ਲਾ ਦਿਆਂਗੇ। ਉਹ ਛਪਾਰ ਦੇ ਹੁਣ 1000 ਬੰਦਾ ਬੈਠਾ ਹੈ, ਤੁਹਾਡੇ ਪੇਕੇ ਵੀ ਹੈ, ਤੁਹਾਡੀਆਂ ਨਨਾਣਾਂ ਵੀ ਵਿਆਹੀਆਂ, ਤੁਹਾਡੇ ਕੁੜਮ ਵੀ ਹੈ, ਕੁੜਮਾਚਾਰੀ ਵੀ ਹੈ। ਟੈਲੀਫੋਨ ਕਰੋ ਤੜਕੇ ਵੀ ਕਿਸੇ ਨੂੰ ਨੌਕਰੀ ਮਿਲੀ ਹੈ, ਤੁਹਾਡੇ ਪਿੰਡ 'ਚ ਮਿਲੀ ਹੈ? ਤੇ ਜੇ ਤੁਹਾਡੇ ਨਹੀਂ ਮਿਲੀ, ਤੁਹਾਡੇ ਕੁੜਮਾਂ ਦੇ ਨਹੀਂ ਮਿਲੀ, ਜਿੱਥੇ ਕੁੜੀਆਂ ਵਿਆਹੀਆਂ ਉੱਥੇ ਨਹੀਂ ਮਿਲੀ, ਤੁਹਾਡੇ ਪੇਕੇ ਨਹੀਂ ਮਿਲੀ, ਤੁਹਾਡੇ ਨਾਨਕੇ ਨਹੀਂ ਮਿਲੀ, ਤੇ ਫਿਰ ਨੌਕਰੀ ਕਿਹਨੂੰ ਦੇਤੀ?
ਕਿਸੇ ਨੂੰ ਨਹੀਂ ਮਿਲੀ, ਕੱਲੇ ਬੋਰਡ ਹੀ ਲਾਏ।